ਚਿੱਟੇ ਦਿਨ ਹਥਿਆਰਾਂ ਨਾਲ ਲੈਸ ਹੋ ਕੇ ਮੁਹੱਲੇ ਦੇ ਵਿੱਚ ਦਹਿਸ਼ਤ ਫੈਲਾਉਣ ਵਾਲੇ ਤਿੰਨ ਬਦਮਾਸ਼ਾਂ ਨੂੰ ਪੁਲਿਸ ਦੇ ਵੱਲੋਂ ਕੀਤਾ ਗਿਆ ਗ੍ਰਿਫਤਾਰ। ਫਰਾਰ ਬਦਮਾਸ਼ਾਂ ਦੀ ਵੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਭਾਲ, ਜਲਦ ਕੀਤੇ ਜਾਣਗੇ ਗ੍ਰਿਫਤਾਰ। ਥਾਣਾ ਕੋਤਵਾਲੀ ਵਿਖੇ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿ ਦੱਸਣਾ ਬਣਦਾ ਹੈ ਕਿ ਬੀਤੇ ਦਿਨੀ ਪੂਜਾ ਵਾਲਾ ਮੁਹੱਲਾ ਇਲਾਕੇ ਦੇ ਵਿੱਚ ਦਿਨ ਦਿਹਾੜੇ ਨੌਜਵਾਨਾਂ ਦੇ ਵੱਲੋਂ ਮੁਹੱਲੇ ਦੇ ਵਿੱਚ ਹੁੱਲੜਬਾਜ਼ੀ ਕੀਤੀ ਗਈ ਸੀ ਅਤੇ ਦਿਨ ਦਿਹਾੜੇ ਬਦਮਾਸ਼ੀ ਦਿਖਾਉਣ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਪਰ ਹਰਕਤ ਦੇ ਵਿੱਚ ਆਉਂਦਿਆਂ ਮੁਕੱਦਮਾ ਦਰਜ ਕੀਤਾ ਗਿਆ ਅਤੇ ਇਸ ਮਾਮਲੇ ਦੇ ਵਿੱਚ ਆਰੋਪੀਆਂ ਦੀ ਭਾਲ ਸ਼ੁਰੂ ਕੀਤੀ ਗਈ ਤਾਂ ਪੁਲਿਸ ਨੂੰ ਸਫਲਤਾ ਮਿਲੀ ਜਦੋਂ ਤਿੰਨ ਆਰੋਪੀਆਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਤੇ ਬਾਕੀਆਂ ਦੀ ਭਾਲ ਵੀ ਕੀਤੀ ਜਾ ਰਹੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ 1 ਦਾ ਕਹਿਣਾ ਹੈ ਕਿ ਲੋਕਾਂ ਵੱਲੋਂ ਵੀ ਸ਼ਿਕਾਇਤ ਮਿਲ ਰਹੀ ਸੀ ਅਤੇ ਵੀਡੀਓ ਵੀ ਇਸ ਸੰਬੰਧੀ ਵਾਇਰਲ ਹੋਈ ਸੀ, ਜਿਸ ਦੇ ਚਲਦੇ ਪੁਲਿਸ ਦੇ ਵੱਲੋਂ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਤੇ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀਆਂ ਦੀ ਭਾਲ ਜਾਰੀ ਹੈ। ਪੂਰੇ ਮਾਮਲੇ ਨੂੰ ਲੈ ਕੇ ਡੀਐਸਪੀ ਸਿਟੀ 1 ਦੇ ਵੱਲੋਂ ਪੱਤਰਕਾਰਾਂ ਨਾਲ ਕੀ ਜਾਣਕਾਰੀ ਸਾਂਝੀ ਕੀਤੀ ਗਈ, ਆਓ ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਹਾਂਜੀ, ਇੱਕ ਸਾਨੂੰ ਜਨਰਲ ਪਬਲਿਕ ਕੰਨੀਓ ਵੀ ਇਹ ਕੰਪਲੇਂਟਸ ਆ ਰਹੀਆਂ ਸੀ ਪਿਛਲੇ ਕੁਝ ਦਿਨਾਂ ਦੀਆਂ ਵੀ ਕੁਝ ਅਣਪਛਾਤੇ 12-15 ਲੜਕੇ ਜਿਹੜੇ ਆਪਦੇ ਨਾਲ ਕਿਰਪਾਨਾਂ ਵਗੈਰਾ ਲੈ ਕੇ ਘੁੰਮ ਰਹੇ ਆ ਤੇ ਲੜਾਈ ਝਗੜੇ ਦਾ ਡਰ ਹੈ। ਇਹਦੇ ਸੰਬੰਧੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋਇਆ ਸੀਗਾ, ਜੋ ਵੀਡੀਓ ਦਾ ਕੋਗਨੀਜੈਂਸ ਲੈਂਦੇ ਹੋਏ ਅਸੀਂ ਥਾਣਾ ਕੋਤਵਾਲੀ ਵਿਖੇ FIR number 35 under various sections of BNS ਤੇ ਦਰਜ ਰਜਿਸਟਰ ਕੀਤੀ ਹੈ ਤੇ ਉਹ ਵੀਡੀਓ ਤੋਂ ਹੀ ਅਸੀਂ ਉਹਨਾਂ 'ਚ ਤਿੰਨ ਬੰਦੇ ਆਇਡੈਂਟੀਫਾਈ ਕਰਕੇ ਅਰੈਸਟ ਵੀ ਕਰ ਲਏ ਆ।
ਕੋਈ ਪਹਿਲਾਂ ਵੀ ਮਾਮਲੇ ਦਰਜ ਇਹਨਾਂ ਤੇ ਜੀ?
ਹਾਂਜੀ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ। ਜਿਹੜੇ ਨਾਲ ਅਣਪਛਾਤੇ ਬੰਦੇ ਆ, ਉਹਨਾਂ ਦਾ ਵੀ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਫਿਲਹਾਲ ਤਿੰਨਾਂ ਨੂੰ ਅਰੈਸਟ ਕੀਤਾ ਜਾ ਚੁੱਕਿਆ ਹੈ।
ਕੀ ਕਾਰਨ ਕੀ ਸੀਗਾ ਜੀ, ਕਿਉਂ ਨੰਗੀਆਂ ਤਲਵਾਰਾਂ ਲੈ ਕੇ ਜਿਹੜੇ ਘੁੰਮ ਰਹੇ ਸੀ?
ਇਹ ਜੋ ਹੁਣ ਤੱਕ ਪਤਾ ਲੱਗਿਆ, ਇਹਨਾਂ ਦੀ ਕੋਈ 17 ਤਰੀਕ ਨੂੰ ਪਹਿਲਾਂ ਝਗੜਾ ਹੋਇਆ ਸੀ ਆਪਸ 'ਚ ਤੇ ਉਹਦੀ ਰਿਟੈਲੀਏਸ਼ਨ 'ਚ ਇਹ ਕਰਕੇ ਤੇ ਦੁਬਾਰਾ ਝਗੜਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।
ਟੋਟਲ ਕਿੰਨੇ ਵਿਅਕਤੀ ਸੀਗੇ?
ਇਹ ਵੀਡੀਓ ਦੇ ਹਿਸਾਬ 'ਚ ਤਿੰਨ ਤਾਂ ਜਿਹੜੇ ਪਛਾਣ ਕਰ ਲਏ ਗਏ ਆ, ਉਹਨਾਂ ਨੂੰ ਅਰੈਸਟ ਵੀ ਕਰ ਲਿਆ ਗਿਆ ਹੈ ਤੇ ਟੋਟਲ 15 ਦੱਸੇ ਜਾ ਰਹੇ ਆ।
ਲੋਕਲ ਹੀ ਸੀਗੇ ਕਿ ਬਾਹਰੋਂ?
ਲੋਕਲ ਹੀ ਹੈ ਜੀ, ਕੋਈ ਤਾਂ ਧੋਬੀਆਣੇ ਦਾ ਰਹਿਣ ਵਾਲਾ ਹੈ, ਕੋਈ ਆਪਣਾ ਪੂਜਾ ਵਾਲੇ ਮਹੱਲੇ ਦਾ ਰਹਿਣ ਵਾਲਾ ਹੈ, ਇੱਥੋਂ ਦੇ ਹੀ ਸਾਰੇ ਰਹਿਣ ਵਾਲੇ ਆ।
ਨਸ਼ਾ ਵਗੈਰਾ ਤਾਂ ਨਹੀਂ ਸੀ ਕਰਦੇ?
ਨਹੀਂ, ਹਜੇ ਤੱਕ ਇਹੋ ਜਿਹੀ ਕੋਈ ਚੀਜ਼ ਸਾਹਮਣੇ ਨਹੀਂ ਆਈ। ਬਾਕੀ ਇਹਨਾਂ ਦਾ ਡੋਪ ਟੈਸਟ ਕਰਵਾ ਕੇ ਤੇ ਜੇ ਕੋਈ ਉਹੋ ਜਿਹੀ ਚੀਜ਼ ਸਾਹਮਣੇ ਆਉਂਦੀ ਹੈ ਤਾਂ ਉਹ ਵੀ ਕਾਰਵਾਈ ਕੀਤੀ ਜਾਊਗੀ।
ਜਿਹੜੇ ਫੜੇ ਗਏ, ਇਹ ਤਕਰੀਬਨ ਕਿੰਨੀ ਕੁ ਉਮਰ ਦੇ ਹੋਣਗੇ ਜੀ?
ਯੰਗਸਟਰ ਨੇ ਜੀ, ਇਹ 22-25 ਸਾਲ ਦੀ ਏਜ ਗਰੁੱਪ ਦੇ ਨੇ।